ਫਰੀਦਕੋਟ ਦੇ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਦਾ ਵੱਡਾ ਬਿਆਨ ਸਾਹਮਣੇ ਆਇਆ ਜਿੱਥੇ ਉਸ ਤੇਸ ਤੋਂ ਸ਼ੰਕਾ ਨੂੰ ਸੰਬੋਧਨ ਕਰਦੇ ਨਜ਼ਰ ਆਏ ਉਥੇ ਹੀ ਅਕਾਲੀ ਦਲ ਤੇ ਵੀ ਵਰਦੇ ਨਜ਼ਰ ਆਏ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਖਰੀਆਂ-ਖਰੀਆਂ ਸੁਣਾਈਆਂ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਈਆ ਐਲਾਨਿਆ ਗਿਆ ਹੈ ਪਰ ਫਿਰ ਵੀ ਬਾਦਲ ਕੁਰਸੀ ਛੱਡਣ ਨੂੰ ਤਿਆਰ ਨਹੀਂ ਹੈ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਜਿੰਨੇ ਦੋਸ਼ੀ ਹਨ ਉਹਨੇ ਹੀ ਬਾਦਲ ਦੇ ਇਹਠਾ ਕੰਮ ਕਰਨ ਵਾਲੇ ਵਿਦੋਸ਼ੀ ਨੇ ਉਥੇ ਹੀ ਪਈ ਸਰਬਜੀਤ ਸਿੰਘ ਖਾਲਸਾ ਬੰਦੀ ਸਿੰਘਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਦੇ ਨਜ਼ਰ ਆਏ ਉਹਨਾਂ ਨੇ ਕਿਹਾ ਕਿ ਸਰਕਾਰ ਅਮਰਿਤਪਾਲ ਦੇ ਉਸ ਦੇ ਸਾਥੀਆਂ ਤੇ ਝੂਠੇ ਇਲਜ਼ਾਮ ਲਾ ਰਹੇ ਨੇ ਉਹਨਾਂ ਨੇ ਕਿਹਾ ਕਿ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਜੋ ਵੀ ਦਾਵਾ ਪੇਸ਼ ਕੀਤਾ ਹੈ ਉਹ ਝੂਠਾ ਹੈ ਦੱਸ ਜੀਏ ਕਿ ਸਰਕਾਰ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਹਲਫਨਾਮਾ ਪੇਸ਼ ਕੀਤਾ ਗਿਆ ਸੀ ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਇਹ ਦਾਵਾ ਕੀਤਾ ਗਿਆ ਕਿ ਐਨਐਸਸੀ ਤਾਂ ਕਰਕੇ ਆਈ ਗਈ ਹੈ ਕਿਉਂਕਿ ਅਮਰਿਤਪਾਲ ਤੇ ਉਸੇ ਸਾਥੀਆਂ ਤੋਂ ਦੇਸ਼ ਦੀ ਕਾਨੂੰਨ ਵਿਵਸਥਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਾਨ ਨੂੰ ਵੀ ਖਤਰਾ ਹੈ ਜਿਸ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਇਸ ਇਸ ਦਾਅਵੇ ਨੂੰ ਲੈ ਕੇ ਮਾਹੌਲ ਭਖਤਾ ਗਿਆ ਲਗਾਤਾਰ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਦਾਅਵੇ ਦੀ ਨਿੰਦਾ ਕੀਤੀ ਜਾ ਰਹੀ ਹੈ ਉੱਥੇ ਹੀ ਭਾਈ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਲਗਾਤਾਰ ਸਰਕਾਰ ਤੇ ਨਿਸ਼ਾਨੇ ਜਿਹੜੇ ਨੇ ਸਾਦੇ ਜਾ ਰਹੇ ਨੇ ਇਸ ਸਮੇਂ ਸਰਜੀਤ ਸਿੰਘ ਖਾਲਸਾ ਨੇ ਹੋਰ ਕੀ ਕੁਝ ਕੀਤਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਆ ਵਿਚਾਰਾਂ ਕਰਨੀਆਂ ਐ ਕਿ ਜੋ ਅਕਾਲੀ ਦਲ ਵਿੱਚ ਨਿਘਾਰ ਆਇਆ ਹੈ ਸਾਧ ਸੰਗਤ ਤੁਸੀਂ ਹੁਣ ਵੀ ਦੇਖ ਲਓ ਕਿ ਅਕਾਲੀ ਦਲ ਦਾ ਪ੍ਰਧਾਨ ਤਨਖਾਈਆ ਕਰਾਰ ਹੋਣ ਦੇ ਬਾਵਜੂਦ ਵੀ ਅਕਾਲੀ ਦਲ ਛੱਡਣ ਨੂੰ ਤਿਆਰ ਨਹੀਂ ਹੈ ਅਸਤੀਫਾ ਨਹੀਂ ਦੇ ਰਿਹਾ ਸਾਧ ਸੰਗਤ ਇਹਨਾਂ ਨੇ ਵੀ ਬਾਦਲ ਪਰਿਵਾਰ ਨੇ ਜਿਹੜੀ ਪੰਥ ਦੀ ਵੋਟ ਸੀ ਉਹਨੂੰ ਤਾਂ ਇਹ ਸਮਝ ਲਿਆ ਸੀ ਵੀ ਇਹ ਕਿਤੇ ਨਹੀਂ ਜਾ ਸਕਦੀ ਇਹਨਾਂ ਨੇ ਸਿਰਫ ਇੱਕ ਸੌਦਾ ਸਾਧੀਆਂ ਵੋਟਾਂ ਲੈਣ ਵਾਸਤੇ ਪੰਥ ਨੂੰ ਦਾਤੇ ਲਾਤਾ ਸੀ ਤੇ ਜਿਹਦਾ ਜਨਤੀਜਾ ਆ ਚੁੱਕਿਆ ਹੈ ਕਿ ਪੰਥ ਜਾਗ ਗਿਆ ਇਹਨਾਂ ਨੇ ਮਹਾਰਾਜ ਦੀਆਂ ਬੇਅਦਬੀਆਂ ਕਰਾਈਆਂ ਦੋਸ਼ੀਆਂ ਨੂੰ ਜਿਹੜੇ ਕੀ ਪੁਲਿਸ ਨੇ ਫੜ ਲਏ ਸੀ ਇਹਨਾਂ ਨੇ ਛਡਵਾਏ ਉਹ ਕਿ ਬਾਬਾ ਨਾਲ ਨਾਰਾਜ਼ ਹੋ ਜਵੇ ਇਹ ਜੇ ਬਹੁਤ ਕੁਝ ਇਹਨਾਂ ਨੇ ਕੀਤਾ ਤੇ ਜੋ ਹੁਣ ਜਗ ਜਹਰ ਹੋ ਚੁੱਕਿਆ ਹੈ ਤੇ ਹੁਣੇ ਮਸਲਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਹੈ ਜੋ ਕੀ ਇਹਨਾਂ ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ ਸਾਧ ਸੰਗਤ ਇੰਨਾ ਵੀ ਕੀ ਮੋਹ ਕੁਰਸੀ ਨਾਲ ਮੈਂ ਤਾਂ ਸਮਝਦਾ ਵੀ ਜਿਹੜੇ ਦੋਸ਼ੀ ਇਕਰਾਰ ਦਿੱਤੇ ਗਏ ਪ੍ਰਧਾਨ ਦੇ ਥੱਲੇ ਕੰਮ ਕਰਨਗੇ ਮੇਰੇ ਹਿਸਾਬ ਨਾਲ ਉਹ ਵੀ ਬਰਾਬਰ ਦੇ ਦੋਸ਼ੀ ਆ ਬਾਕੀ ਸਾਧ ਸੰਗਤ ਜੀ ਤੁਸੀਂ ਆਪ ਸਿਆਣੇ ਹੋ ਕਿ ਜੋ ਵੀ ਇਹ ਇੰਨਾ ਵੀ ਇਕਾਲੀ ਦਲ ਦਾ ਜਾਂ ਕੁਰਸੀ ਦਾ ਮੋਹ ਨਹੀਂ ਹੋਣਾ ਚਾਹੀਦਾ ਬਥੇਰਾ ਕੁਝ ਬਣਾ ਲਿਆ ਇਹਨਾਂ ਨੇ ਦੂਜੀ ਗੱਲ ਸਾਧ ਸੰਗਤ ਜੀ ਜਿਹੜੇ ਆਪਣੇ ਬੰਦੀ ਸਿੰਘ ਹੈ ਐਨਐਸਐ ਵੀਧਾਈ ਹੈ ਉਹਦੇ ਵਿੱਚ ਹੁਣ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਅਮਰਪਾਲ ਨੇ ਧਮਕੀ ਦਿੱਤੀ ਹੈ ਇਹ ਬਿਲਕੁਲ ਬੇਤੁਕੀਆਂ ਗੱਲਾਂ ਐ ਸਾਧ ਸੰਗਤ ਇਹ ਸਿਰਫ ਇੱਕ ਬਹਾਨਾ ਐ ਕਿ ਇਹਨਾਂ ਕੋਲ ਹੋਰ ਕੋਈ ਗੱਲ ਨਹੀਂ ਐ ਇਹਨਾਂ ਨੇ ਭਗਵੰਤ ਮਾਨ ਨੂੰ ਇਹ ਕਿਹਾ ਸੀ ਵੀ ਜਿਵੇਂ ਬੀਤ ਸਿੰਘ ਜ਼ੁਲਮ ਕਰਦਾ ਸੀ ਤੂੰ ਉਹ ਰਾਵਾਂ ਤੇ ਤੁਰ ਪਿਆ ਐ ਕਿਤੇ ਤੇਰਾ ਹਾਲ ਵੀ ਬੀਤ ਸਿੰਘ ਆਲਾ ਨਾ ਹੋ ਜਾਵੇ ਇਹ ਗੱਲ ਕਹੀ ਸੀ ਇਹ ਨਹੀਂ ਸੀ ਕਿਹਾ ਵੀ ਮੈਂ ਤੇਰਾ ਹਾਲ ਬੀਤ ਸਿੰਘ ਆਲਾ ਕਰੂੰਗਾ ਇਹ ਗੱਲ ਝੂਠੀ ਇਨਾਂ ਨੇ ਸਿਰਫ ਐਨਐਸਐਸ ਵਧਾਉਣ ਲਈ ਉਹ ਝੂਠਾ ਬਿਆਨ ਦਿੱਤਾ ਜੋ ਕਿ ਮੈਂ ਨਹੀਂ ਸਮਝਦਾ ਵੀ ਸੀਐਮ ਦਾ ਮੌਜੂਦਾ ਸੀਐਮ ਹੋਵੇ ਤੇ ਇਹ ਜੀ ਕੋਰਟ ਦੇ ਵਿੱਚ ਬਿਆਨਬਾਜ਼ੀ ਕਰੇ ਜੋ ਕਿ ਬਿਲਕੁਲ ਵੀ ਠੀਕ ਨਹੀਂ ਲੱਗਦੀ ਹੋਰ ਵੀ ਸ ਰਾਜਸੰਗਤ ਜੀ ਆਪਣੇ ਹੋਰ ਵੀ ਸਿੰਘ ਕੱਲਾ ਅਮਰਤਪਾਲ ਲੀਆਂ ਪੰਜਾਬ ਦੀਆਂ ਜੇਲਾਂ ਚ ਵੀ 60 ਦੇ ਕਰੀਬ ਸਿੰਘਾਂ ਜਿਹੜੇ ਅਮਰਤਪਾਲ ਦੇ ਨਾਲ ਸੀ ਦਸਕਤਾਂ ਥੋੜੇ ਜੇ ਤਾਂ ਡਿਬਰੂਗੜ੍ਹ ਹੈ ਬਾਕੀ ਪੰਜਾਬ 'ਚ ਵੀ ਬਹੁਤ ਹੈ ਅਮਰਸਰ ਦੀ ਜੇਲ੍ਹ 'ਚ ਸਰਕਾਰ ਤਾਂ ਉਹਨਾਂ ਨੂੰ ਵੀ ਛੱਡਣ ਦਾ ਨਾਂ ਨਹੀਂ ਲੈ ਰਹੀ ਜਦੋਂ ਕਿ ਉਹਨਾਂ ਦਾ ਕੋਈ ਐਡਾ ਦੋਸ਼ ਨਹੀਂ ਹੈ ਇਹਨਾਂ ਨੇ ਪਹਿਲੀ ਗੱਲ ਤਾਂ ਸਹਾਸੰਗਤ ਜਦੋਂ ਅਮਰਤਪਾਲ ਬਾਹਰ ਸੀ ਜਦੋਂ ਇਹ ਫੜਿਆ ਇਹਦੇ ਸਾਰਾ ਕੁਝ ਫਰੋਲਾ ਫਰਾਲੀ ਕੀਤੀ ਸਰਕਾਰ ਨੇ ਉਦੋਂ ਤਾਈਦਾ ਕੁਝ ਨਹੀਂ ਮਿਲਿਆ ਹੁਣ ਜਦੋਂ ਜੇਲ੍ਹ 'ਚ ਹੈ ਤੇ ਕਹਿੰਨੇ ਆ ਜੀ ਨੇ ISI ਨਾਲ ਸੰਬੰਧ ਬਣਾ ਲੇ ਬਹੁਤ ਮਾੜੀ ਗੱਲ ਹੈ ਸਰਕਾਰ ਵਾਸਤੇ ਇਹ ਕਿ ਆਪਣੀਆਂ ਨਕਾਮੀਆਂ ਛਪਾਉਣ ਵਾਸਤੇ ਸਰਕਾਰ ਐਵੇਂ ਦੇ ਕੰਮ ਕਰੇ ਆਪ ਤਾਂ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋ ਸਕੇ ਉਹਨਾਂ ਤੋਂ ਲੋਕਾਂ ਦਾ ਧਿਆਨ ਬਦਲਣ ਵਾਸਤੇ ਡਾਇਵਰਟ ਕਰਨ ਵਾਸਤੇ ਇਹ ਸਭ ਦੋਸ਼ ਲਾਏ ਜਾ ਰਹੇ ਆ ਪਹਿਲਾਂ ਕਹਿੰਦਾ ਸੀ ਮੈਂ ਨੌਕਰੀਆਂ ਦਊ ਮੈਂ ਬਹੁਤ ਕੁਝ ਕਰੂੰ ਭੱਜ ਕੇ ਟੈਂਕੀ ਤੇ ਚੜ ਜਾਂਦਾ ਸੀ ਹੁਣ ਕਿੱਥੇ ਗਈਆਂ ਉਹ ਗੱਲਾਂ ਕਿੱਥੇ ਗਈਆਂ ਉਹ ਨੌਕਰੀਆਂ ਅੱਗੇ ਤਾਂ ਕਹਿੰਦਾ ਸੀ ਪੰਜਾਬ ਕੋਲੇ ਰੇਤਾ ਐਨਾ ਮੈਂ ਤਾਂ ਰੇਤੇ ਦੇ ਸਿਰ ਤੇ ਹੀ ਸਰਕਾਰ ਚਲਾ ਲੂੰਗਾ ਕਿੱਧਰ ਗਈਆਂ ਉਹ ਗੱਲਾਂ ਸਾਰੀਆਂ ਸਾਧ ਸੰਗਤ ਸਿਰਫ ਇਹਨੂੰ ਕੁਰਸੀ ਦੀ ਭੁੱਖ ਸੀ ਜੋ ਕਿ ਹੁਣ ਜਗ ਜਹਿਰ ਹੋ ਚੁੱਕੀ ਐ ਆਉਣ ਵਾਲਾ ਸਮਾਂ ਸਾਰ ਸੰਗਤ ਮੈਂ ਇੱਕ ਹੀ ਬੇਨਤੀ ਕਰਨੀ ਐ ਹੁਣ ਕਿ ਆਪਾਂ ਨੂੰ ਇਕੱਠੇ ਹੋ ਕੇ ਚੱਲਣਾ ਪੈਣਾ ਐ ਜੇ ਆਪਾਂ ਕੁਝ ਕਰਨਾ ਐ ਬੋਲੇ ਜੋਨ ਹਾ ਸ੍ਰੀ ਅਕਾਲ ਜੇ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਐ ਤਾਂ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਪੈਣਾ ਐ ਤਾਂ ਹੀ ਆਪਾਂ ਅਕਾਲੀ ਦਲ ਨੂੰ ਬਚਾ ਸਕਦੇ ਆਂ ਕਿਉਂਕਿ ਜੋ ਹਾਲ ਇਸ ਟਾਈਮ ਅਕਾਲੀ ਦਲ ਦਾ ਹੈ ਬਹੁਤ ਮਾੜਾ ਹਾਲ ਕਰਤਾ ਹੈ ਬਾਦਲ ਪਰਿਵਾਰ ਨੇ ਅਕਾਲੀ ਦਲ ਦਾ ਜੋ ਨਹੀਂ ਹੋਣਾ ਚਾਹੀਦਾ ਸੀ ਬਾਕੀ ਸਾਰ ਸੰਗਤ ਜੀ ਆਸ ਕਰਦੇ ਆ ਕਿ ਆਪ ਸਭ ਸਾਥ ਦੇਵੋਗੇ ਇਕੱਠੇ ਹੋ ਕੇ ਚੱਲਾਂਗੇ